ਇਹ ਜ਼ਿੰਦਗੀ ਇੱਕ ਮੇਲਾ ਹੈ ਬੁਲਟ ਹੈ ਇਹ ਜ਼ਿੰਦਗੀ ਇੱਕ ਮੇਲਾ ਹੈ ਉਹ ترਸੀਮ ਸਿੰਘ ਪੰਡਾਲ ਜਿਸ ਦਾਦੇ ਨੂੰ ਬੜਾ ਚਾ ਸੀਗਾ ਵੀ ਮੈਂ ਆਪਣੇ ਪੋਤੇ ਨੂੰ ਕਬੱਡੀ ਖੜਾਉਣੀ ਹੈ ਤੇ ਮੇਰਾ ਪੋਤਾ ਦੁਨੀਆ ਦਾ 스타ਰ ਬਣੇ ਮੈਂ ਆਪਣੇ ਅੱਖੀ ਵੇਖਿਆ ਜਦ ਬੁਲਟ ਨੇ ਖੇਡਣ ਜਾਣਾ ਹੈ ਤੇ ਦਾਦਾ ਜੀ ਨੇ ਨਾਲ ਆਉਣਾ ਜਦ ਕਿਤੇ ਇੰਗਲੈਂਡ ਮੈਚ ਹੋਣੇ ਬੁਲਟ ਨੇ ਕਹਿਣਾ ਭਾਜੀ ਮੇਰਾ ਨਾ ਭਵੇਂ ਨਾਂ ਬੋਲੀ ਪਰ ਮੇਰੇ ਦਾਦੇ ترਸੀਮ ਪੰਡਾਲ ਦਾ ਨਾਂ ਜਰੂਰ ਬੋਲ ਦੀ ਕਿਉਂਕਿ ਬਾਪੂ ਨੂੰ ਬੜਾ ਸ਼ੌਕ ਸੀਗਾ ਜਦ ਕਨੇਡਾ ਕੱਪ ਹੋਇਆ ਤੇ ਕਬੱਡੀ ਦਾ ਇਤਿਹਾਸ ਲਿਖਿਆ ਜਾਣਾ ਸੀਗਾ ਜਿਹੜਾ ਬੈਸਟ ਬਣ ਜਾਂਦਾ ਉਹਦਾ ਨਾਂ ਕਬੱਡੀ ਦੇ ਇਤਿਹਾਸ ਦੇ ਵਿੱਚ ਉਹਦਾ ਨਾਂ ਜਿਹੜਾ ਅਮਰ ਹੋ ਜਾਂਦਾ ਉਹ ਮਾਣ ਵੀ ਸੱਚੇ ਪਾਤਸ਼ਾਹ ਨੇ ਤਰਸੀਮ ਸਿੰਘ ਭੰਡਾਲ ਦੀਆਂ ਕੀਤਿਆਂ ਅਰਦਾਸਾਂ ਨੂੰ ਬੂਰ ਪਿਆ ਉਹ ਮਾਣ ਵੀ ਬੁਲਟ ਨੂੰ ਮਿਲ ਗਿਆ ਤੇ ਜਦ ਘਰੇ ਵੀਰ ਦੀਪਕ ਗੁਣੀ ਗਏ ਤੇ ਬਾਪੂ ਦਾ ਚਾਹ ਨਹੀਂ ਸੀ ਚੱਕਿਆ ਜਾਂਦਾ ਵੀ ਮੇਰਾ ਪੋਤਾ ਜਿਸ ਕੱਪ ਦਾ ਬੈਸ ਬਣ ਲਈ ਦੁਨੀਆ ਦੇ ਵੱਡੇ ਵੱਡੇ ਖਿਡਾਰੀਆਂ ਨੂੰ ਮੈਂ ਤਰਸਦਾ ਦੇਖਿਆ ਵੀ ਮੇਰਾ ਪੋਤਾ ਉਸ ਕੱਪ ਦਾ ਬੈਸ ਬਣ ਗਿਆ ਪਰ ਸੱਚੇ ਪਾਤਸ਼ਾਹ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਬੁਲਟ ਨੇ ਹਲੇ ਕੈਨੇਡਾ ਤੋਂ ਆਉਣਾ ਸੀਗਾ ਬਾਪੂ ਸਾਥ ਛੱਡ ਗਿਆ ਬੁਲਟ ਕਈ ਵਾਰ ਆਪਣੇ ਬਜ਼ੁਰਗ ਇਹ ਸੁੱਖਾਂ ਸੁਕਦੇ ਹੁੰਦੇ ਵੀ ਮੇਰੇ ਪੋਤੇ ਨੂੰ ਲੰਮੀਆਂ ਉਮਰਾਂ ਬਖਸ਼ੀ ਉਹਦੀਆਂ ਖੁਆਇਸ਼ਾਂ ਪੂਰੀਆਂ ਕਰਦੀ ਔਰ ਮੇਰੀ ਭਾਵੇਂ ਉਮਰ ਕਟਾਦੀ ਮੈਨੂੰ ਤੇ ਲੱਗਦਾ ਵੀ ਕਹਾਣੀ ਇਹੋ ਜੀ ਵਾਪਰ ਗਈ ਹੈ ਬੁਲਟ ਤੇਰੇ ਲਈ ਸੁੱਖਾ ਸੁਖਦਾ ਤੇਰੇ ਲਈ ਅਰਦਾਸਾ ਕਰਦਾ ਤੈਨੂੰ ਕਬੱਡੀ ਦਾ ਐਡਾ ਵੱਡਾ 스타 ਬਣਾ ਗਿਆ ਉਹ ترਸੀਮ ਸਿੰਘ ਭੰਡਾਲ ਸੀ ਬਾਪੂ ਦੀ ਯਾਦ ਹਮੇਸ਼ਾ ਤੇਰੇ ਨਾਲ ਰਹਿਣੀ ਹੈ ਤੇ ਜਿੰਨਾ ਟਾਈਮ ਤੂੰ ਕਬੱਡੀ ਖੇਡਣੀ ਹੈ ਤੇ ਬਾਪੂ ਦਾ ਜ਼ਿਕਰ ਹੁੰਦਾ ਰਹਿਣਾ ਹੈ ترਸੀਮ ਸਿੰਘ ਭੰਡਾਲ ਕਿਤੇ ਨਹੀਂ ਗਿਆ ਉਹ ਤੇਰੇ ਨਾਲ ਹੈ ਉਹ ਅਮਰ ਹੈ ਇੱਕ ਵਾਰੀ ਬਾਪੂ ਨੂੰ ਆਪਾਂ ਯਾਦ ਕਰਕੇ ਜਕਾਰਾ ਲਾਵਾਂਗੇ ਬੋਲੋ ਇਸ ਜਿੰਨੀਆਂ ਕਬੱਡੀਆਂ ਤੂੰ ਪਾਵੇਂਗਾ ਬਾਪੂ ਅਮਰ ਉਹ ਨਹੀਂ ਹੁੰਦਾ ਜਾਣਾ ਹੌਸਲਾ ਰੱਖਣਾ ਹੈ ਮਿਹਨਤ ਕਰਨੀ ਹੈ ਬਾਪੂ ਦਾ ਨਾਂ ਮੈਂ ਸਾਰੇ ਬਲਾਰਾਂ ਨੂੰ ਬੇਨਤੀ ਕਰਨੀ ਹੈ ਵੀ ਜਦ ਵੀ ਬੁਰੜ ਦੀ ਕਬੱਡੀ ਪੈਣੀ ਹੈ ਤੇ ਆਪਾਂ تر세ਮ ਸਿੰਘ ਪੰਡਾਲ ਦਾ ਨਾਂ ਉਹ ਨਾਲ ਬੋਲਣਾ ਤਾਂ ਕਿ ਬਾਪੂ ਦੀ ਕੀਤੀ ਮਿਹਨਤ ਉਹਦੀਆਂ ਸੁੱਖੀਆਂ ਸੁੱਖਾਂ ਬੁਲਟ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣ ਬੁਲਟ ਸੱਚੇ ਪਾਤਸ਼ਾਹ ਕੇ ਅਰਦਾਸ ਹੈ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਵਾਸ ਬਖਸ਼ੇ ਤੇ ਤੈਨੂੰ ਹੌਸਲਾ ਤੇਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ ਬੁਲਟ ਬਹੁਤ ਤਗੜਾ ਕਬੱਡੀ ਦਾ 스타 ਹੈ ਹੁਣ ਮੈਚ ਸ਼ੁਰੂ ਕਰਾਈਏ